ਓ ਬੁੱਲਾ ਕੀ ਜਾਣੇ ਮੈਂ ਕੌਣ।
ਤੂੰ ਕੱਲ ਵੀ ਮੇਰਾ ਮਾਣ ਸੀ ਤੇ ਅੱਜ ਵੀ ਮੇਰਾ ਮਾਣ ਹੈ ਧੀਏ।
ਮਾਂ, ਮਾਂ, ਬਾਪੂ ਕਿਵੇਂ ਆ?
ਹੋਊਗਾ। ਮੈਨੂੰ ਮੇਰੇ ਸਮਾਜ ਦੀ ਕੋਈ ਪਰਵਾਹ ਨਹੀਂ, ਪਰ ਪਰ ਤੁਹਾਡੀ ਬਰਾਦਰੀ ਦਾ ਡਰ ਜ਼ਰੂਰ ਹੈ।
ਮਾਈ, ਤੂੰ ਹੀ ਸਮਝਾ ਇਸ ਨੂੰ, ਬਹੁਤ ਕਠਿਨ ਹੈ। ਸਦੀਆਂ ਤੋਂ ਚੱਲਦੀ ਆ ਰਹੀ ਪਰੰਪਰਾ ਹੈ।
ਫਿਰ ਤੋੜ ਦਿਓ ਇਹ ਪਰੰਪਰਾ। ਲੋਕ ਬਦਲ ਰਹੇ ਨੇ ਮਾਈ, ਤੇ ਤੁਹਾਨੂੰ ਵੀ ਬਦਲਣਾ ਪੈਣਾ।
ਸਾਡੇ ਜ਼ਖਮ ਧੋਵੇ ਦਿਲ 'ਚ ਸਾਡੇ ਹੰਝੂ ਹੋ ਕੇ ਬੁੱਲਾਂ ਉੱਤੇ ਹੈ ਕੌਣ।
ਹਾਜ਼ਰੀਨ, ਰਾਜਵਿੰਦਰ ਸਮਰਾਲਾ ਦੀ ਰਚਨਾ।
ਓ ਬੁੱਲਾ ਕੀ ਜਾਣੇ ਮੈਂ ਕੌਣ।
ਕਿਸੇ ਨਾ ਕਿਸੇ ਦੀ ਤਲਾਸ਼ ਕਰਦੇ ਦੇਖਿਆ, ਮੈਨੂੰ ਵੀ ਤਾਂ ਪਤਾ ਲੱਗੇ ਕਿ ਕਿਸ ਦੀ ਤਲਾਸ਼ ਆ ਤੈਨੂੰ।
ਵਕਤ ਆਉਣ ਤੇ ਸਭ ਕੁਝ ਦੱਸ ਦਿਆਂਗੀ ਪੁੱਤ।
ਵਕਤ ਆਉਣ ਤੇ ਹਰ ਵਾਰ ਇਹੀ ਕਹਿ ਕੇ ਟਾਲ ਦਿੰਨੀ ਆ। ਮੈਨੂੰ ਤਾਂ ਲੱਗਦਾ
ਇਹ ਆਪਣੀ ਪਟਾਰੀ
ਕਿ ਕਿ ਮੇਰੀ ਵੀ ਕੋਈ ਭੈਣ ਹੈ। ਮਾਂ, ਤੂੰ ਪਹਿਲਾਂ ਕਦੇ ਕਿਉਂ ਨਹੀਂ ਦੱਸਿਆ?
ਪੁੱਤ, ਬਹੁਤੀ ਵਾਰ ਅਤੀਤ ਦੇ ਰੂਬਰੂ ਹੋਣਾ ਹਨੇਰੇ ਵਿੱਚੋਂ ਕੱਚ ਦੀਆਂ ਕਿਰਚਾਂ ਚੁਗਣ ਵਾਂਗ ਹੁੰਦਾ ਹੈ। ਉਂਗਲਾਂ ਦੇ ਪੋਟਿਆਂ ਦੇ ਨਾਲ ਨਾਲ ਰੂਹ ਤੱਕ ਜ਼ਖਮੀ ਹੋ ਜਾਂਦੀ ਹੈ।
ਜਦੋਂ ਢੱਕਣ ਖੋਲਿਆ ਸੀ ਤਾਂ ਲਪਟਾਂ ਮਾਰਦੀ ਸੀ, ਪਰ ਅੰਦਰ ਅੰਦਰ ਕੱਖ ਵੀ ਨਹੀਂ। ਤੈਂ ਤਾਂ ਨਹੀਂ ਕੋਈ ਲੁੱਕ ਤੁੱਕ ਕੀਤੀ ਇਹਦੇ 'ਚ?
ਲੈ ਭਲਾ ਮੈਂ ਕੀ ਲੁੱਕ ਤੁੱਕ ਕਰਨੀ ਹੋਈ?
ਫੇਰ ਫਿਰ ਆਹ ਸਾਲੀ ਨਸ਼ਾ ਕਿਉਂ ਨਹੀਂ ਕਰਦੀ?
ਤੇ ਨਾ ਹੀ ਮੁੰਡਾ। ਤੇਰੇ ਘਰ ਕਿੰਨਰ ਨੇ ਜਨਮ ਲਿਆ ਪੁੱਤ।
ਮੈਂ ਕਿਹਾ ਜੀ
ਕੁਝ ਵੀ ਕਹਿਣ ਦੀ ਲੋੜ ਨਹੀਂ, ਦੱਸ ਦਿੱਤਾ ਮੈਨੂੰ ਤਾਈ ਨੇ ਸਾਰਾ ਕੁਝ। ਬਾਰਾਂ ਸਾਲ ਬਾਅਦ ਜੰਮੀ, ਉਹ ਵੀ ਉਹ ਵੀ ਖੁਸਰੀ।
ਕੌੜਾ ਸੱਚ ਹੈ। ਮੇਰੇ ਮੇਰੇ ਲਹੂ ਮਾਸ ਨਾਲ ਬਣੀ ਹੋਈ ਮੇਰੀ ਆਂਦਰ ਰਹਿੰਦੀ ਏ। ਪਰ ਮੈਂ ਤਾਂ ਤੈਨੂੰ ਕਬੂਲ ਕਰ ਲਿਆ, ਪਰ ਤੇਰਾ ਬਾਪ ਤੇਰਾ ਬਾਪ ਪਤਾ ਨਹੀਂ ਤੈਨੂੰ ਕਬੂਲ ਕਰੇਗਾ ਜਾਂ ਨਹੀਂ। ਆ ਲੈ ਆ ਪੜ੍ਹਦੇ ਆ, ਬੋਲ। ਊੜਾ ਊਂਠ,
ਊੜਾ ਊਠ,
ਆੜਾ ਅਨਾਰ,
ਆੜਾ ਅਨਾਰ,
ਈੜੀ ਇੰਜਣ,
ਈੜੀ ਇੰਜਨ, ਸੱਸਾ ਸਲੇਟ।
ਸੱਸਾ ਸਲੇਟ। ਦੀਆਂ ਕਿਤੇ ਕੋਈ ਪਿੰਡ ਵਾਲਾ ਜਾਗਦਾ ਤਾਂ ਨਹੀਂ?
ਠੀਕ ਹੈ ਜੀਤੋ, ਲਿਆ ਪੁੱਤ ਲਿਆ ਬੈਗ, ਮੈਂ ਚੁੱਕਦਾ ਮੈਂ।
ਹਾਂ ਜੀਤੋ।
ਇੱਕ ਮਿੰਟ, ਆ ਜਾਓ ਤੁਸੀਂ, ਬਾਹਰ ਕੋਈ ਨਹੀਂ ਹੈਗਾ। ਮਾਣਾ, ਮੇਰੀ ਮਾਣਾ ਉਸ ਗੱਡੀ 'ਚ ਰਹਿ ਗਈ। ਮਾਣਾ, ਮੈਂ ਕਿਹਾ ਜੀ, ਮੈਂ ਕਿਹਾ ਜੀ।
ਦੇ ਫਰਿਆਦ ਹੈ ਇਸ ਕਿੰਨਰ ਫਕੀਰ ਦੀ, ਤੇਰੀ ਮਾਂ ਦੀ ਰੂਹ ਨੂੰ ਤਸਕੀਨ ਮਿਲੇ।
ਰੂਹ ਨੂੰ ਤਸਕੀਨ ਤਾਂ ਤਾਂ ਮਿਲੇ ਜੇ ਗੁੱਡੂ ਮਹੰਤ ਮਿਲੇ।
ਗੁੱਡੂ ਮਹੰਤ?
ਹਾਂ, ਉਹੀ ਲੈ ਕੇ ਗਿਆ ਸੀ ਮੇਰੀ ਭੈਣ ਨੂੰ। ਕੀ ਕੀ ਤੂੰ ਜਾਣਦੀ ਹੈ ਉਸ ਨੂੰ?
ਹਾਂ, ਜਾਣਦੀ ਹਾਂ। ਆਇਆ ਸੀ ਕੁਝ ਸਾਲ ਪਹਿਲਾਂ ਇਸ ਮੰਦਿਰ ਵਿੱਚ ਮੱਥਾ ਟੇਕਣ ਲਈ।
ਹਾਂ ਮਾਈ, ਇਹ ਬੱਚੀ ਇੱਕ ਕਿੰਨਰ ਹੈ। ਇਹਦਾ ਬਾਪ ਪਿਨਵੰਤਾਂ ਦੀ ਨਫ਼ਰਤ ਕਰਦਾ ਸੀ, ਇਸੇ ਲਈ ਵੇਚ ਗਿਆ ਮੇਰੇ ਕੋਲ।
बोल रे, बोल रे मेरे रोमियो राजकुमार, मैं ही हूँ रे सलमा।
ਸਲਮਾ? ਕੀ ਇਹ ਤੇਰਾ ਅਸਲੀ ਨਾਮ ਆ?
ए हीरो, हिजड़े की जिंदगी में हिजड़े के बिना
कुछ भी असली नहीं होता।
ਫਿਰ ਵੀ
ਹੋਏਗੀ। ਪਹਿਲਾਂ ਮੇਰੇ ਢਿੱਡ ਦੀ ਆਂਦਰ ਹੈ, ਇਹ ਮੇਰੀ ਧੀ ਮਾਣਾ ਹੈ।
ਲੱਗਦਾ ਮਾਈ ਕਿਸੇ ਗਹਿਰੇ ਸਦਮੇ ਵਿੱਚ ਹੈ। ਹੇ ਕਿੰਨਰ ਦੇਵ ਰਾਵਣ, ਹੇ ਇਸ ਮਾਂ ਤੇ ਰਹਿਮ ਕਰ। ਚੇਲਿਓ, ਮਾਂ ਨੂੰ ਡੇਰੇ ਤੋਂ ਬਾਹਰ ਛੱਡ ਆਓ।
ਨਹੀਂ, ਇਹ ਮੇਰੀ ਮਾਣਾ ਹੈ, ਇਹ ਮੇਰੀ ਮਾਣਾ ਹੈ, ਉਹ ਮੇਰੀ ਮਾਣਾ ਹੈ, ਉਹ ਛੱਡਦਾ ਮੈਨੂੰ, ਉਹ ਮੇਰੀ ਮਾਣਾ।
ਸਿਆਣ ਦੀਆਂ ਸਭ ਸਿਆਣ ਦੀਆਂ ਮਾਂ, ਮੈਨੂੰ ਅੱਜ ਵੀ ਯਾਦ ਆ ਉਹ ਕੁਲੈਣੀ ਰਾਤ, ਉਹ ਬਿਆਬਾਨ ਟੇਸ਼ਨ, ਰਾਜਸਥਾਨ ਨੂੰ ਜਾਣ ਵਾਲੀ ਉਹ ਟ੍ਰੇਨ।
ਜਦ ਉਮਰਾਂ ਦੇ ਫਰਕ ਮਿਟਦੇ।
ਮਾਣਾ ਧੀਏ।